ਮੈਂ ਬਲਵੰਤ ਸਿੰਘ ਨਡਿਆਲੀ, ਪ੍ਰਧਾਨ ਭਾਰਤੀ ਕਿਸਾਨ ਜ਼ਿਲ੍ਹਾ ਮੋਹਾਲੀ, ਪਿਛਲੇ ਸੱਤ ਸਾਲ ਤੋਂ ਹੈਪੀ ਸੀਡਰ ਨਾਲ ਬਿਨਾਂ ਅੱਗ ਲਗਾਏ ਤੋਂ ਕਣਕ ਦੀ ਬਿਜਾਈ ਕਰ ਰਿਹਾ, ਜਿਸ ਨਾਲ ਮੇਰੇ ਝਾੜ ਤੇ ਜਾਂ ਜਰਮੀਨੇਸ਼ਨ ਤੇ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪੈ ਰਿਹਾ। ਇਹ ਦੇਖੋ ਕਿੰਨਾ ਵਧੀਆ ਸਾਫ਼ ਹੈ, ਹੈਪੀ ਸੀਡਰ ਬਣਾ ਰਹੀ ਹੈ, ਪਰ ਦੂਜੇ ਪਾਸੇ ਕਚਰੇ ਦੇਖੋ ਕਿੱਦਾਂ ਉੱਦਾਂ ਹੀ ਖੜ੍ਹੇ ਹੈ। ਇਸ ਕਰਕੇ ਮੈਂ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਬਿਨਾਂ ਡਾਈ ਤੋਂ ਕਣਕ ਹੈ ਜਿਹੜੀ ਹੁੰਦੀ ਨਹੀਂ ਹੈ, ਦੇਖੋ ਮੈਂ ਦਿਖਾਣਾ ਚਾਹਾਂਗਾ, ਇਹ ਮਸ਼ੀਨ ਹੈ, ਕਣਕ ਹੀ ਕਣਕ ਪਾਈ ਹੋਈ ਹੈ, ਰੇਹ ਵਾਲਾ ਖਾਨਾ ਜਿਹੜਾ ਉਹ ਖਾਲੀ ਹੈ ਬਿਲਕੁਲ, ਫਿਰ ਵੀ ਜਿਹੜਾ ਝਾੜ ਤੇ ਮੇਰੇ ਪਿਛਲੇ ਸੱਤ ਸਾਲ ਤੋਂ ਕੋਈ ਅਸਰ ਨਹੀਂ ਪੈ ਰਿਹਾ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ, ਆਓ ਘਰ ਦਾ ਬੀਜ ਰੱਖਿਆ ਹੋਇਆ, ਕੋਈ ਕਿਸੇ ਤੋਂ ਨਹੀਂ ਲੈਣਾ, ਇਹ ਮੇਰਾ ਆਪਣਾ ਘਰ ਦਾ ਬੀਜ ਰੱਖਿਆ ਹੋਇਆ। ਆਓ ਇਕੱਠੇ ਹੋ ਕੇ ਅੱਗ ਦੇ ਖਿਲਾਫ ਮੁਹਿੰਮ ਚਲਾਈਏ। ਤੇ ਜਿਹੜੀ ਖਾਦ ਦੀ ਕਾਲਾਬਾਜ਼ਾਰੀ ਹੋ ਰਹੀ ਹੈ, ਉਹ ਤਾਂ ਹੋ ਰਹੀ ਹੈ ਕਿ ਆਪਾਂ ਆਪਣੇ ਮਨ 'ਚ ਇਹ ਭਰਮ ਪਾ ਤਿਆ ਕਿ ਖਾਦ ਤੋਂ ਬਿਨਾਂ ਕਣਕ ਹੈ ਜਿਹੜੀ ਉਹ ਠੀਕ ਨਹੀਂ ਹੁੰਦੀ। ਪਰ ਇਹ ਦੇਖੋ, ਮੈਂ ਪਿਛਲੇ ਸੱਤ ਸਾਲ ਤੋਂ ਬਿਨਾਂ ਕਿਸੇ ਖਾਦ ਤੋਂ ਔਰ ਬਿਨਾਂ ਅੱਗ ਲਾਏ ਤੋਂ ਬਿਜਾਈ ਕਰ ਰਿਹਾ। ਮੈਂ ਪੰਜਾਬ ਦੇ ਸਮੂਹ ਕਿਸਾਨਾਂ ਨੂੰ ਬੇਨਤੀ ਕਰਾਂਗਾ, ਆਓ ਇਸ ਮੁਹਿੰਮ ਵਿੱਚ ਸ਼ਾਮਲ ਹੋ ਕੇ ਜਿੱਥੇ ਵਾਤਾਵਰਨ ਨੂੰ ਬਚਾਉਣਾ, ਉੱਥੇ ਜਿਹੜੀ ਆਪਣੀ ਧਰਤੀ ਦੀ ਉੱਥੇ ਧਰਤੀ ਨੂੰ ਵੀ ਬਚਾਉਣਾ, ਕਿਉਂਕਿ ਅੱਗ ਲਾਉਣ ਨਾਲ ਜਿਹੜੀ ਮਿੱਟੀ ਹੈ ਉਹ ਇੱਕ ਇੱਟ ਦਾ ਰੂਪ ਧਾਰਦੀ ਹੈ ਤੇ ਮਿੱਤਰ ਕੀੜੇ ਮਰ ਜਾਂਦੇ ਹਨ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।